ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਪਾਲ ਸਿੰਘ ਸਮਰਾਓ ਦੇ ਘਰ ਧੀ ਨੇ ਲਿਆ ਜਨਮ। ਪਾਲ ਸਿੰਘ ਨੂੰ ਬਹੁਤ ਖੁਸ਼ੀ ਹੋਈ, ਧੀ ਨੇ ਲਿਆ ਜਨਮ। ਪਾਲ ਸਿੰਘ ਦਾ ਕਹਿਣਾ ਸੀ ਕਿ ਮੇਰੇ ਮਨ ਦੀ ਇੱਛਾ ਸੀ ਕਿ ਮੇਰੇ ਘਰ ਧੀ ਦਾ ਜਨਮ ਹੋਵੇ। ਪਾਲ ਸਿੰਘ ਦੀ ਇੱਛਾ ਪੂਰੀ ਹੋ ਗਈ, ਧੀ ਨੇ ਲਿਆ ਜਨਮ। ਸਾਰੇ ਪਾਸਿਓਂ ਪਾਲ ਸਿੰਘ ਨੂੰ ਵਧਾਈ ਮਿਲ ਰਹੀ ਹੈ। ਪਾਲ ਸਿੰਘ ਦਾ ਪੂਰਾ ਪਰਿਵਾਰ ਬਹੁਤ ਖੁਸ਼ ਹੈ। ਸਾਰੇ ਪਾਸੇ ਭੰਗੜਾ ਤੇ ਗਿੱਧਾ ਪੈ ਰਿਹਾ ਹੈ। ਪਾਲ ਸਿੰਘ ਦੀ ਧੀ ਤੇ ਪਤਨੀ ਉੱਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ। ਸਾਰਾ ਪਰਿਵਾਰ ਇਕੱਠਾ ਹੋਇਆ ਹੋਇਆ ਹੈ। ਪਾਲ ਸਿੰਘ ਸਾਰ ਧੀਆਂ ਤੇ ਭੈਣਾਂ ਦਾ ਬਹੁਤ ਸਤਿਕਾਰ ਕਰਦੇ ਸਨ। ਅੱਜ ਉਹਨਾਂ ਦੀ ਇੱਛਾ ਪੂਰੀ ਹੋ ਗਈ। ਪਾਲ ਸਿੰਘ ਨੇ ਆਪਣੀ ਧੀ ਦਾ ਨਾਂ ਪੰਜਾਬ ਕੌਰ ਸਮਰਾਓ ਰੱਖਿਆ। ਪਿੰਡ ਸਮਰਾਓ ਪਹੁੰਚਣ ਤੇ ਧੀ ਪੰਜਾਬ ਕੌਰ ਸਮਰਾਓ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਗਿੱਧੇ ਤੇ ਭੰਗੜਾ ਬੋਲੀਆਂ ਪਾ ਕੇ ਰਵਾਇਤੀ ਰੰਗ ਰੰਗਿਆਂ ਪਿੰਡ ਸਮਰਾਓ ਵਿੱਚ ਸਵਾਗਤ ਕੀਤਾ ਗਿਆ। ਸਾਰੀ ਰਾਤ ਗਿੱਧਾ ਤੇ ਭੰਗੜਿਆਂ ਦੀ ਗੂੰਜ ਪੈਂਦੀ ਰਹੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ।